ਲਓ ਜੀ, ਸਾਰੇ ਵੀਰਾਂ ਭੈਣਾਂ ਅਤੇ ਬਜ਼ੁਰਗਾਂ ਨੂੰ ਸਤਿ ਸ਼੍ਰੀ ਅਕਾਲ ਜੀ। I hope ਤੁਸੀਂ ਸਾਰੇ ਜਣੇ ਵਧੀਆ ਹੋਵੋਗੇ। ਲਓ ਜੀ, ਅੱਜ ਆਪਾਂ ਨੇ ਕੱਪੜੇ ਧੋਤੇ ਆ। ਗਰਮੀ ਬਹੁਤ ਹੈ, ਬਾਹਰ ਦੇਖੀ ਜਾਂਦੇ ਆ, ਬੱਦਲ ਆ ਜਾਂਦਾ, ਤਾਂ ਮੀਂਹ ਆ ਜਾਂਦਾ ਕਦੇ। ਹੁਣ ਦੇਖੋ, ਇੰਨਾ ਮੀਂਹ ਪਿਆ ਕੱਲ੍ਹ ਸਾਡੇ ਬਹੁਤ ਜ਼ਿਆਦਾ, ਪਰ ਗਰਮੀ ਨਾ ਉਸ ਤੋਂ ਵੀ ਵੱਧ ਹੋਈ ਪਈ ਆ। ਬਹੁਤ ਜ਼ਿਆਦਾ ਗਰਮੀ ਹੈ, ਬਾਹਰ ਖੜਿਆ ਨਹੀਂ ਜਾ ਰਿਹਾ ਹੈਗਾ, ਇੰਨੀ ਜ਼ਿਆਦਾ ਗਰਮੀ ਹੈ। ਇੰਨਾ ਮੀਂਹ ਪਿਆ ਨਾਲੇ, ਤੁਸੀਂ ਦੇਖੋ, ਇੰਨੀ ਜ਼ਿਆਦਾ ਮੀਂਹ ਸੀ, ਤੁਹਾਨੂੰ ਕੱਲ੍ਹ ਮੈਂ ਦਿਖਾਇਆ ਹੀ ਹੈ ਵੀਡੀਓ ਦੇ ਵਿੱਚ, ਬਹੁਤ ਜ਼ਿਆਦਾ ਮੀਂਹ ਸੀ। ਆਪਣੇ ਨਾ ਕੱਪੜੇ ਹੋਏ ਪਏ ਸੀ ਮੀਂਹ ਕਰਕੇ ਧੋਣ ਵਾਲੇ, ਤੇ ਬਾਕੀ ਬਿਜੀ ਸੀ ਥੋੜ੍ਹਾ ਜਿਹਾ, ਤੁਹਾਨੂੰ ਪਤਾ ਹੀ ਆ, ਇਸ ਕਰਕੇ ਆਪਾਂ ਧੋਤੇ ਨਹੀਂ ਗੇ। ਚਲੋ, ਅੱਜ ਆਪਾਂ ਧੋ ਲਏ ਆ। ਤੇ ਬਾਕੀ ਹੁਣ ਸਬਜ਼ੀਆਂ ਸੁਬਜ਼ੀਆਂ ਤੋੜਾਂਗੇ ਸ਼ਾਮ ਨੂੰ, ਦੇਖਦੇ ਆ। ਹੁਣ ਤਾਂ ਬਹੁਤ ਜ਼ਿਆਦਾ ਗਰਮੀ ਆ, ਬਾਹਰ ਖੜ੍ਹ ਨਹੀਂ ਹੁੰਦਾ। ਠੰਡੇ ਹੋਏ ਚੱਲਾਂਗੇ ਜੀ ਆਪਾਂ ਬਾਹਰ ਨੂੰ, ਤੁਹਾਨੂੰ ਦਿਖਾਉਂਦੇ ਆ ਫਿਰ ਸ਼ਾਮ ਨੂੰ। ਚਲੋ ਜੀ, ਚੱਲੀਏ ਹੁਣ ਸਬਜ਼ੀ ਤੋੜਨ ਆਪਾਂ। ਮੋਰੋ ਬੇ, ਰੌਲਾ ਪਾ ਦੋ ਹੁਣ, ਪਾਓ ਪਾਓ ਰੌਲਾ। ਆਜੋ ਜੀ ਆਜੋ, ਵੱਡੀ ਟੋਕਰੀ ਲਿਆਓ ਅੱਜ ਤਾਂ। ਕਿੰਨੇ ਦਿਨ ਹਾਂ ਲਾਗੇ ਲਾਗੇ ਬੋਲਣ। ਆਜੋ ਵੀ ਆਜੋ। ਸਾਫ਼ ਹੋ ਗਿਆ। ਮੀਂਹ ਦਾ ਕੋਈ ਪਤਾ ਨਹੀਂ ਕਦ ਆ ਜਾਂਦਾ, ਇਹਦਾ ਭੱਜ ਭੱਜ ਕੇ ਕੱਪੜੇ ਚੱਕਣੇ ਪੈਂਦੇ ਆ ਆ ਕੇ। ਚਾਬੀ ਲਿਆ?
ਚਾਬੀ।
ਓਹੋ, ਬੜੇ ਤੇਲ ਲਾਉਣ ਵਾਲੇ ਆ ਨਾ। ਵੱਡੀ ਟੋਕਰੀ ਲਿਆਏ ਅੱਜ। ਚਲੋ ਆਜੋ ਭੈਣੋ ਭਰਾਵੋ, ਤੋੜੀਏ ਆਪਾਂ ਸਬਜ਼ੀ। ਲੈ ਜਾਓ ਆ ਕੇ, ਲੈ ਜਾਓ, ਲੈ ਜਾਓ ਆ ਕੇ।
ਜਿਹੜਾ ਕੋਈ ਆਊਗਾ, ਕੋਈ ਰਿਸ਼ਤੇਦਾਰ ਕੋਈ ਵੀ ਆਉਂਦਾ, ਉਹਨੂੰ ਹੋਰ ਕੁਝ ਨਹੀਂ ਦੇਣਾ, ਸਬਜ਼ੀ ਉਹ ਦੇਣੀ ਹੈ।
ਆਹੋ, ਰਿਸ਼ਤੇਦਾਰਾਂ ਨੂੰ ਸਬਜ਼ੀਆਂ ਤਾਜ਼ੀਆਂ ਤਾਜ਼ੀਆਂ ਦੇਣੀਆਂ ਨੇ, ਜਿਨ੍ਹਾਂ ਦੇ ਨਹੀਂ ਹੈਗੀਆਂ ਉਹਨਾਂ ਨੂੰ। ਨਹੀਂ ਤਾਂ ਸਾਰਿਆਂ ਦੇ ਹੈਗੀਆਂ ਹੀ ਨੇ, ਨਹੀਂ ਤਾਂ ਸਾਰਿਆਂ ਦੇ ਲਗਾ ਹੀ ਲੈਂਦੇ ਆ ਸਾਰੇ ਰਿਸ਼ਤੇਦਾਰ। ਕੌਰ ਭੈਣ ਕਹਿੰਦੀ ਹੈ, ਕਹਿੰਦੀ ਮੈਂ ਤੁਹਾਡੇ ਸਬਜ਼ੀ ਲੈਣ ਆਉਣਾ।
ਕੋਈ ਨਹੀਂ ਕਰਦਾ।
ਵਾਹਿਗੁਰੂ ਜੀ। ਚਲੋ ਜੀ, ਬੈਂਗਣੀ ਲੈ ਆਪਾਂ ਵੀ ਹੈਲਪ ਕਰਾ ਦਈਏ ਥੋੜ੍ਹੀ ਥੋੜ੍ਹੀ। ਆਪਾਂ ਦੇਖੋ ਕਿੰਨੇ ਕਿੰਨੇ ਸੋਹਣੇ ਬੂਟੇ ਆ। ਹਾਂ, ਸੋਹਣੇ ਆ। ਕੀ ਹੋ ਗਿਆ? ਕਲਰ ਹੀ ਚੇਂਜ ਹੋ ਗਿਆ ਇਹਨਾਂ ਦਾ। ਇੱਧਰ ਕੀ ਢੋਲ ਵੱਜਣ ਲੱਗ ਗਏ? ਕੋਈ ਨੀ। ਗੇਟਾਂ ਤੇ ਮਾਰਦਾ ਹਨਾ। ਲਓ ਜੀ, ਸਬਜ਼ੀ।
ਪਿਆ ਹੋਇਆ। ਇਹਨੂੰ ਬਾਹਰ ਕੱਢ ਕੇ ਕੁੰਡਾ ਲਾ ਲਿਆ।
ਇਹਨੂੰ? ਅੱਛਾ, ਰੁੱਸ ਗਿਆ ਹੈ, ਤਾਂ ਹੀ ਗੇਟ ਭੰਨਦਾ। ਦੇਖ ਲਓ ਜੀ, ਨਿਆਣੇ ਗੇਟ ਭੰਨਣ ਲੱਗੇ ਹੋਏ ਆ। ਇੱਕ ਇੱਕ ਲਾਈਨ ਤੋਂ, ਇੱਕ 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 ਲਾਈਨ ਤੋੜ ਲਓ।
ਗੁੱਛੋਂ ਕੇ
ਜਿਹੜਾ ਲੈ ਜਾਂਦਾ ਨਾ ਸਬਜ਼ੀ, ਕਹਿੰਦਾ ਤੁਹਾਡੀ ਸਬਜ਼ੀ ਬੜੀ ਸਵਾਦ ਬਣੀ ਹੈ।
ਆਏਂ ਹੈ ਨਾ, ਫਿਰ ਰੇਹ ਸਪਰੇ ਵੀ ਨਹੀਂ ਹੈਗੇ ਇਹਦੇ ਉੱਪਰ ਆਪਣੇ।
ਕੋਈ ਵੀ ਰੇਹ ਨਹੀਂ ਹੈ।
ਹਾਂ, ਤਾਂ ਹੀ ਕਹਿੰਦੀ ਹਾਂ ਵੀ ਰੇਹ ਸਪਰੇ ਤਾਂ ਹੈ ਨਹੀਂ ਗੀ, ਸਬਜ਼ੀ ਆਪੇ ਸਵਾਦ ਬਣਨੀ ਆ। ਓਯੋ।
ਇੱਕ ਕਹਿੰਦੇ ਪੜਾਏ, ਕਹਿੰਦੇ ਇਹਨੂੰ ਕੀ ਕਹਿੰਦੇ ਨੇ? ਕਹਿੰਦਾ ਬਤਾਊਂ।
क्या बताऊं? क्या बताऊं? इसको क्या कहते हैं, बताऊं?
ਕਹਿੰਦਾ ਬਤਾਊਂ।
ਆ ਫੜਿਓ। ਮੈਂ ਰੱਖਿਆ ਨਹੀਂ ਭਾਈ। ਲਓ ਜੀ, ਹੁਣ ਆ ਗਏ ਗੋਲ ਬਤਾਊਂ। ਓਹੋ, ਟਾਹਣੀ ਟੁੱਟ ਗਈ। ਹਾਏ ਰੱਬਾ।
ਇੱਕਣ ਥੋੜ੍ਹਾ ਖਿੱਚੀਦਾ ਹੁੰਦਾ।
ਹਾਏ, ਮੈਂ ਤਾਂ ਨੁਕਸਾਨ ਕਰ ਦਿੱਤਾ। ਇਹ ਆ ਗਏ ਗੋਲ ਬਤਾਊਂ ਆਪਣੇ। ਵੇ ਮੋਰੋ, ਮੋਰ ਵਿਚਾਰੇ ਕੀ ਕਰਨ, ਮੀਂਹ ਪੈ ਕੇ ਹੋਰ ਗਰਮੀ ਹੋ ਜਾਂਦੀ ਆ। ਲਓ ਜੀ ਭੈਣੋ, ਦੇਖੋ ਸੋਹਣੇ ਸੋਹਣੇ ਬਤਾਊਂ ਆਪਣੇ। ਅੱਜ ਨਹੀਂ, ਅੱਜ ਤਾਂ ਆਪਾਂ ਭਰ ਭਰ ਕੇ ਸਬਜ਼ੀ ਵੰਡ ਦੇਣੀ ਆ ਅੱਜ। ਭਰ ਭਰ ਕੇ ਬੈਗ ਸਬਜ਼ੀ ਵੰਡ ਦੇਣੀ ਆ ਅੱਜ ਆਪਾਂ ਨੇ। ਆਹ ਦੇਖੋ, ਆਹ ਦੇਖੋ। ਓਏ ਹੋਏ, ਗਿਰ ਗਈ ਸੀ, ਤਿਲਕ ਗਈ ਸੀ। ਦੇਖ ਲਓ ਭਾਈ, ਤੁਹਾਡੇ ਲਈ ਮੈਂ ਕਿੰਨਾ ਕਰਦੀ ਆ, ਮੈਂ ਤਾਂ ਗਿਰ ਗਈ ਸੀ ਤਿਲਕ ਕੇ। ਸਬਜ਼ੀ ਖਾਣੀ ਸੌਖੀ ਹੈ ਭੈਣੇ, ਤੋੜਨੀ ਬਹੁਤ ਔਖੀ ਆ। ਮੈਂ ਕਿਤੇ ਮੇਰੇ ਮਾਰਨ ਲੱਗੇ ਹੋ, ਹਾਏ ਰੱਬਾ। ਇਹ ਚਲੋ, ਇੱਧਰ ਹੀ ਲਿਆਓ। ਆਹੋ, ਮੈਂ ਤਾਂ ਤਿਲਕ ਤਿਲਕ ਕੇ ਗਿਰੀ ਜਾਂਦੀ ਆ। ਲੈ ਭੈਣੇ, ਦੇਖ ਲਓ ਕਿੰਨੀ ਹੋ ਗਈ ਆ ਸਬਜ਼ੀ ਆਪਣੇ। ਦੇਖੋ ਕਿੰਨੀ ਕਿੰਨੀ ਸਬਜ਼ੀ।
ਕਰੇਲੇ ਵੀ ਹੋਣਗੇ, ਮੈਂ ਕਰੇਲੇ ਵੀ ਬਣਾ, ਕਰੇਲੇ ਤਾਂ ਹੁਣ ਬਣਾ ਲਏ ਕੱਲ੍ਹ ਆਪਾਂ ਨੇ, ਹਨਾ। ਮਿਰਚਾਂ ਲੈ ਕੇ ਜਾਣੀਆਂ ਨੇ ਤੋੜ ਕੇ। ਮਿਰਚਾਂ, ਹਰੀ ਹਰੀ ਮਿਰਚੀ, ਹਰੀ ਹਰੀ ਮਿਰਚੀ ਤੋੜੋ ਜੀ। ਆਪਾਂ ਹਰੀ ਹਰੀ ਮਿਰਚੀ ਤੋੜਦੇ ਹਾਂ। ਦੇਖੋ ਜੀ, ਹਰੀ ਹਰੀ ਮਿਰਚ, ਕਿੰਨੀਆਂ ਸੋਹਣੀਆਂ ਸੋਹਣੀਆਂ ਮਿਰਚਾਂ ਲੱਗੀਆਂ ਹੋਈਆਂ ਨੇ ਆਪਣੇ। ਹਰੀਆਂ ਹਰੀਆਂ ਮਿਰਚਾਂ ਜੀ, ਹਰੀਆਂ ਹਰੀਆਂ ਮਿਰਚਾਂ ਤੋੜ ਲਓ। ਗਾਲਾਂ ਪੈਣਗੀਆਂ, ਨਾਲੇ ਉਹ ਤੋੜੀ ਜਾਂਦੇ ਆ। ਦੇਖੋ ਮਿਰਚਾਂ। ਓਹੋ, ਥੱਲੇ ਗਿਰੀ ਜਾਂਦੀਆਂ ਨੇ। ਦੇਖੋ ਜੀ, ਹਰੀ ਹਰੀ ਮਿਰਚੀ। ਇੱਧਰ ਨੂੰ ਲਿਆਓ, ਇੱਥੇ ਤਾਂ ਮੈਂ ਤਿਲਕੀ ਜਾਂਦੀ ਆ। ਹੋਰ ਉਹ ਥੱਲੇ, ਇੱਥੇ ਨੂੰ ਥੱਲੇ ਬਹੁਤ ਵੱਡਾ, ਹਾਂ ਠੀਕ ਹੈ, ਠੀਕ ਹੈ, ਠੀਕ ਹੈ, ਲੱਗਿਆ ਹੋਇਆ। ਬਹੁਤ ਵੱਡਾ ਬਤਾਊਂ ਸੀਗਾ, ਕਾਫੀ ਵੱਡਾ ਸੀ। ਨੀ ਭੈਣੇ, ਚੱਲ ਮੈਂ ਚੁੰਨੀ 'ਚ ਹੀ ਪਾ ਲੈਂਦੀ ਆ। ਲੈ ਨੀ ਭੈਣੇ, ਚੁੰਨੀ 'ਚ ਪਾ ਲਈਆਂ ਮੈਂ ਮਿਰਚਾਂ। ਪਈਆਂ ਨਾਸਾਂ ਨੂੰ ਚੜ੍ਹੀ ਜਾਣ, ਪਈਆਂ ਚੜ੍ਹੀ ਜਾਣ ਪਈਆਂ। ਚੁੰਨੀ ਨਾਲ ਮੂੰਹ ਪੂੰਝ ਲਿਆ ਨਾ, ਇੱਕ ਨਜ਼ਾਰਾ ਲਿਆ ਦੇਣਗੀਆਂ ਇਹ, ਦੱਸ ਦੇਣਗੀਆਂ ਪਤਾ ਜੇ ਚੁੰਨੀ ਨਾਲ ਇੱਕ ਵਾਰੀ ਮੂੰਹ ਪੂੰਝ ਲਿਆ ਕੀ ਭਾਅ ਵਿਕਦੀ ਆ। ਭਿੰਡੀਆਂ ਵੀ ਤੋੜਨੀਆਂ, ਭਿੰਡੀਆਂ ਵੀ ਹੋਈਆਂ ਪਈਆਂ। ਉਹ ਦੇਖੋ ਕਿੱਡੀਆਂ ਕਿੱਡੀਆਂ ਭਿੰਡੀਆਂ ਹੋ ਗਈਆਂ, ਬਹੁਤ ਵੱਡੀਆਂ ਵੱਡੀਆਂ ਭਿੰਡੀਆਂ ਹੋ ਗਈਆਂ। ਭੈਣੇ, ਮੈਂ ਨਾ ਇਹ ਪਾ ਲਈਆਂ ਹੁਣ ਚੁੰਨੀ ਦੇ ਵਿੱਚ। ਆ ਦੇਖੋ, ਦੇਖੋ, ਮੈਂ ਨਾ ਚੁੰਨੀ 'ਚ ਪਾ ਲਈਆਂ ਇਹ। ਜਦੋਂ ਨਾ ਮੈਂ ਚੁੰਨੀ ਨਾਲ ਮੂੰਹ ਪੂੰਝ ਲਿਆ, ਮੈਨੂੰ ਫੇਰ ਪਤਾ ਲੱਗਣਾ ਵੀ ਮੈਂ ਮਿਰਚਾਂ ਚੁੰਨੀ 'ਚ ਮਿਰਚਾਂ ਪਾਈਆਂ ਸੀ। ਹੋਰ ਤੇਰੇ ਭਾਜੀ ਨੂੰ ਕਿਹਾ ਸੀ ਤੁਹਾਡੇ ਨੂੰ ਵੀ ਇਹ ਦੂਜੀ ਟੋਕਰੀ ਚੱਕ ਲਾ, ਪਰ ਮੰਨਦੇ ਕਿੱਥੇ ਨੇ ਭੈਣੇ ਮੇਰੀ ਇਹ। ਇਹ ਨਹੀਂ ਮੰਨਦੇ ਹੈਗੇ ਮੇਰੀ।
ਲੈ, ਹਰੀ ਚਟਣੀ ਕੁੱਟੋ ਮਿਰਚਾਂ ਦੀ, ਕੁਛ ਵੀ ਬਣਾਓ ਮਿਰਚਾਂ ਦਾ। ਅੱਜ ਮੇਰੀ ਭੈਣ ਇੱਕ ਤਲ ਤਲ ਕੇ ਖਾਂਦੀ ਹੈ ਤਵੇ ਦੇ ਉੱਪਰ। ਤਲ ਤਲ ਕੇ ਖਾਓ ਤਵੇ ਦੇ ਉੱਪਰ ਮਿਰਚਾਂ। ਮਿਰਚਾਂ ਨੂੰ ਤਵੇ ਤੇ ਤਲ ਲਓ ਜੀ, ਵਿੱਚ ਹਲਦੀ ਤੇ ਨੂਣ ਭਰ ਕੇ, ਹਲਦੀ ਤੇ ਨੂਣ ਭਰ ਕੇ ਤਵੇ ਦੇ ਵਿੱਚ ਤਲੋ। ਉਧਰ ਭਾਜੀ ਬਤਾਊਂ ਤੋੜਦੇ ਔਖੇ ਹੋਏ ਪਏ ਆ ਜੀ ਬਹੁਤ। ਹੋ ਸਾਡੀ ਟੈਂਕੀ ਭਰ ਗਈ।
ਜਾਓ।
ਮੈਂ ਨਹੀਂ ਜਾਂਦੀ ਹੈਗੀ, ਮੈਨੂੰ ਆਉਣਾ ਮੁਸ਼ਕਲ ਹੋ ਜਾਣਾ, ਤੁਸੀਂ ਜਾਓ। ਸਾਡੀ ਟੈਂਕੀ ਭਰ ਗਈ ਜੀ, ਭੁੱਲ ਗਏ ਬੰਦ ਕਰਨੀ, ਚਲੇ ਗਏ ਜੀ ਟੈਂਕੀ ਬੰਦ ਕਰਨ ਹੁਣ ਇਹ। ਜਾਓ ਜੀ ਜਾਓ। ਲੈ ਭੈਣੇ, ਹੁਣ ਮਿਰਚਾਂ ਤੋੜਦਿਆਂ ਦੇ ਵੀਡੀਓ ਹੋ ਜਾਣੀ ਹੈ ਲੰਬੀ, ਆਪਾਂ ਥੋੜੀ ਜਿਹੀ ਬਣਾ ਲਈਏ ਹੁਣ ਭਿੰਡੀਆਂ ਤੋੜਦਿਆਂ ਦੀ। ਬਤਾਊਂ ਖਾ ਲਓ ਭਾਈ ਕੈਲੀ ਤੁਸੀਂ ਵੀ। ਅੱਜ ਆਪਾਂ ਨੇ ਸਬਜ਼ੀ ਦੀ ਸੇਲ ਲਾਉਣੀ ਆ। ਕੈਲੀ, ਕੂਲਰ ਵਧੀਆ ਚੱਲਦਾ ਹੈ?
ਬਹੁਤ ਵਧੀਆ ਜੀ।
ਅੱਛਾ।
ਆਦਾ ਰੰਗ ਕਰਨਾ।
ਚੱਲ ਰੰਗ ਰੁੰਗ ਕਰ ਲਾ ਇਹਨੇ।
ਮੇਰੇ ਜਲ ਲੱਗੀ ਹੋਈ ਹੈ ਨਾ।
ਹਾਂ।
ਉਹ ਤੇ ਉਦੋਂ ਕਰਿਆ ਨਹੀਂ।
ਨਾ, ਅੱਜ ਸਾਫ਼ ਕਰਿਆ ਪਿਆ। ਦੋ ਕੁ ਵੇਰ ਲੱਗੇ, ਦੋ ਵੇਰ ਲੱਗੇ ਨੇ। ਉਹ ਮੈਡਮ ਲਿਆਉਂਦੀ ਹੈ, ਮੈਂ ਕਿਹਾ ਨਾ ਤੇ ਤੁਹਾਡਾ ਸਰ ਜਾਂਦਾ ਹੈ ਨਾ, ਮੈਨੂੰ ਤੋੜ ਲਿਆ ਭਾਈ। ਉਹ ਸੱਤ ਅੱਠ ਲੱਗ ਜਾਂਦੇ ਨੇ ਉਹਨੂੰ। ਉਹਨਾਂ ਦਾ ਸਰ ਜਾਂਦਾ ਫਿਰ ਦਲਵਿੰਦਰ ਉਹਨਾਂ ਦਾ।
ਆ ਗਈ। ਯੈਸ ਆ ਗਈ, ਯੈਸ। ਨਾ ਸਹਿਜ, ਸੌਰੀ, ਯਸ ਨਹੀਂ, ਸਹਿਜ। ਸਹਿਜ, ਅੱਜ ਬਤਾਊਂ ਖਾਣੇ ਆ ਨਾ। ਹੁਣ ਤੈਨੂੰ ਮੀਂਹ ਕਰਕੇ ਇੰਨੀ ਠੰਡ ਚੜਨ ਲੱਗ ਗਈ, ਬਰਫ਼ ਨਹੀਂ ਲੈਣ ਆਉਂਦੀ ਹੈਂ? ਭਿੰਡੀਆਂ ਵੀ ਤੋੜਨੀਆਂ ਨੇ। ਭਿੰਡੀ ਮੈਂ ਕਹਿੰਦੀ ਕੱਲ ਨੂੰ ਤੋੜ ਲਈਏ।
ਭਿੰਡੀ ਮੈਂ ਕੱਲ ਤੋੜ ਕੇ ਲੈ ਕੇ ਗਿਆ, ਅੱਜ ਨਹੀਂ।
ਅੱਛਾ, ਤੋੜ ਲਈ ਆ, ਕੱਲ ਨੂੰ ਤੋੜ ਲਾਂ, ਕੱਲ ਨੂੰ ਬਣਾਵਾਂਗੇ।
ਤੋੜੀਆਂ ਪਈਆਂ ਆ, ਮੋਟੀ ਆ, ਤੋੜ ਲਓ ਫਿਰ ਕੱਲ ਨੂੰ ਤੋੜ।
ਜਿਹੜੀ ਕੋਈ ਮੋਟੀ ਹੈ ਇੱਕ ਅੱਧੀ, ਉਹ ਤੋੜ ਲਓ। ਇਹ ਤਾਂ ਵਿੱਚ ਹੈਗੀਆਂ ਨੇ। ਭਿੰਡੀ, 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 ਭਿੰਡੀ। ਆ ਦੇਖੋ ਕਿੱਡੀ ਕਿੱਡੀ, ਓਹੋ, ਕਿੱਡੀ ਕਿੱਡੀ ਤੇ ਛੱਡ ਗਏ ਹੋ ਤੁਸੀਂ ਵਿੱਚ। ਤੋੜ ਲਓ ਇਹਨਾਂ ਨੂੰ ਤਾਂ ਚੰਗੀ ਤਰ੍ਹਾਂ ਧੋ ਕੇ ਨਾ ਫਰਿੱਜ 'ਚ ਲਿਫਾਫੇ 'ਚ ਬੰਦ ਕਰਕੇ ਰੱਖ ਦੇਵੇ, ਕੁਛ ਨਹੀਂ ਹੁੰਦਾ ਹੈਗਾ। ਆ ਦੇਖੋ ਜੀ ਭਿੰਡੀ। ਘਈਆ ਵੀ ਤੋੜਨੇ ਵਾਲਾ। ਹਾਂ, ਹਾਈ ਨਹੀਂ, ਹੁਣ ਦਾਲ 'ਚ ਪਾ ਲੈਂਦੇ ਘਈਆ ਆਪਾਂ। ਘਈਆ ਦਾਲ 'ਚ ਪਾ ਲੈਣਾ ਸੀਗਾ।
ਲਿਆਓ, ਅਜੇ ਕਿਹੜਾ ਰਿੱਝੀ ਹੋਣੀ ਆ ਉਹ, ਪਾ ਲੈਂਦੇ ਆ। ਹੈਂ? ਚਲ ਮੈਂ ਜਾਵਾਂ। ਚੱਕ ਲਿਓ ਫਿਰ, ਪਾ ਦਿੰਦੇ ਆ ਲਿਫਾਫੇ।
ਉਹਨੂੰ ਕਹਿਣਾ ਮੈਂ ਪੁਦੀਨਾ ਇਹ।
ਆ ਦੇਖ।
ਪੁਦੀਨਾ ਹੈਂ? ਹਾਏ, ਇਹ ਤਾਂ ਬਾਹਲਾ ਹੀ ਵੱਡਾ ਕਰਤਾ ਤੁਸੀਂ ਨੇ। ਦੇਖ, ਹੈਂ?
ਲੌਕੀ ਵੀ ਲੱਗੇ।
ਲੌਕੀ ਵੀ ਲੱਗੇ। ਪੁਦੀਨਾ ਤਾਂ ਬਾਹਲਾ ਹੀ ਵੱਡਾ ਕਰਤਾ ਤੁਸੀਂ ਨੇ। ਇਹ ਕੀ ਗੱਲ ਹੈ, ਵਿੱਚ ਲੱਗਿਆ ਰਹਿ ਗਿਆ?
ਹੋਰ ਨਹੀਂ, ਉਦਣ ਆਪਾਂ ਛੱਡਣਾ ਨਹੀਂ। ਆ ਦੇਖ, ਸੋਹਣਾ।
ਤਾਂ ਬਾਹਲਾ ਵੱਡਾ ਹੋ ਗਿਆ।
ਚਲ।
ਚਲ ਆਪਣੇ ਲਈ ਆ ਦੋ ਮੁੱਕਣੇ ਨਹੀਂ ਹੈਗੇ ਹੁਣ। ਲੌਕੀ ਕਿੱਥੇ ਹੋ ਗਈ?
ਆ ਦੇਖ ਇੱਧਰ।
ਆ ਦੇ।
ਉਹ ਦੇਖ, ਉਹ ਲੱਗੀ ਹੋਈ।
ਹਾਏ ਨਹੀਂ, ਲੌਕੀ ਕਿੰਨੀ ਸੋਹਣੀ।
ਲੌਕੀਆਂ ਇਹਨੂੰ ਆ ਲੌਕੀਆਂ ਦੀ ਬੇਲ ਆ ਸਾਰੀ।
ਹਾਂ, ਉਸੇ ਦਾ ਚੱਲ।
ਆਹ ਬਹੁਤ ਬਹੁਤ ਵਧੀਆ ਲੱਗਿਆ ਇਹਨੇ। ਉੱਪਰ ਟੰਗਣ ਨਾਲ ਹੋ ਗਈਆਂ ਹਨਾ।
ਆ ਵੀ ਪਤੰਗ ਨਾਲ ਲੱਗ ਗਿਆ ਲੱਗਣਾ ਇਹਦਾ।
ਆ ਲੈ, ਤੋਰੀਆਂ ਵੀ ਲੈ ਭਰੀਆਂ ਵੀ ਆ। ਹੂੰ।
ਚੱਲ ਲੱਗੇ ਨੇ।
ਬਹੁਤ ਵਧੀਆ।
ਤੋਰੀਆਂ ਦੀ ਇੱਕ ਵਾਰੀ ਬਣਾ ਲਈ ਅਸੀਂ।
ਦੋ ਵਾਰ ਬਣਾ ਲਈ ਆਪਾਂ, ਦੋ ਤਿੰਨ ਵਾਰ। ਉਹ ਥੋੜੀਆਂ ਜਿਹੀਆਂ ਹੁੰਦੀਆਂ ਨੇ।
ਹਾਂ, ਦੋ ਆ ਪਹਿਲਾਂ ਛੋਟੀ ਛੋਟੀਆਂ ਦੀ ਬਣਾਉਂਦੀ ਸੀ, ਹੁਣ ਥੋੜੀਆਂ ਵੱਡੀਆਂ ਹੋ ਗਈਆਂ ਸੀ ਨਾ।
ਬਹੁਤ ਵਧੀਆ ਹੋ ਗਿਆ।
ਲੈ ਭੈਣੇ, ਤੋਰੀ ਘਈਏ ਦੇਖ ਲੈ ਕਿੰਨੇ ਸੋਹਣੇ ਸੋਹਣੇ ਲੱਗੇ ਹੋਏ ਆ। ਹੁਣ ਇਹਨਾਂ ਨੂੰ ਵੱਢ ਲਿਓ, ਉਹਦੇ ਵਿੱਚ ਹੀ ਰੱਖ ਲਿਓ।
ਇੱਕੋ ਇੱਕੋ ਵੱਢਣਾ, ਇੱਕੋ ਵੱਢਣਾ ਆ, ਬੜ ਦੋ ਵੱਢਣੇ ਆ।
ਹੂੰ। ਇਹਨੂੰ ਨਹੀਂ ਅਜੇ ਕੁਛ ਲੱਗਿਆ ਹੈਗਾ। ਪੁਦੀਨਾ ਲੈ ਜਿਆ ਕਰੋ, ਕਹਿ ਲਈ ਵਾ
ਬਹੁਤ ਵਧੀਆ ਬਾਹਰ।
ਹੈ।
ਇਹ ਕਿਹਾ ਸੀਗਾ, ਕਹਿੰਦੇ ਸਾਡੇ ਕੁੱਟਣੇ ਵਾਲੀ ਨਹੀਂ ਹੈਗੀ।
ਯਾਰ ਲੱਗੇ ਹੀ ਨਹੀਂ ਬਾਹਰ। ਮੈਂ
ਕੁੰਡੀ ਸੁੱਟ ਹੈ, ਚੱਕੋ।
ਹਾਂ, ਉਹੀ ਚੱਕ ਹੋਣਾ ਜੀ।
ਤਾਂ ਹੀ ਕਹਿੰਦੀ ਆ, ਕਿੰਨਾ ਸੋਹਣਾ ਖੜਾ ਪੁਦੀਨਾ ਦੇਖੋ। ਲੈ ਆ ਦੇਖੋ ਜੀ, ਮੈਂ ਭਿੰਡੀਆਂ ਦੇ ਵਿੱਚ ਹਰੀਆਂ ਮਿਰਚਾਂ ਵੀ ਤੋੜ ਲਈਆਂ।
ਮੈਂ ਤੋੜਿਆ ਕਿ ਆਹਾਂ।
ਇਹ ਕਹਿੰਦੇ ਕੱਲ ਨੂੰ ਤੋੜ ਲਾਂਗੇ।
ਤੋੜਨਾ ਹੀ ਹੋ ਲੈਣ ਦੋ।
ਲਿਆਓ ਦੇਖਾਂ, ਉਰੇ ਨੂੰ ਕਰੋ ਸਬਜ਼ੀ। ਢੇਰ ਲਾਤਾ ਸਬਜ਼ੀ ਦਾ।
ਲੈ, ਇੰਨੀ ਤੋਂ
ਭਿੰਡੀ। ਲਓ ਜੀ।
ਹੌਲੀ ਹੌਲੀ ਕੈਲੀ। ਮੈਂ ਉਹਨੇ ਕਹਿ ਦੇਣਾ, ਸਬਜ਼ੀ ਵਾਲੇ ਨੇ ਕਹਿ ਦੇਣਾ ਉਰੇ ਕੋਈ ਖੜਦਾ ਹੀ ਨਹੀਂ ਫਿਰ।
ਇਹਨਾਂ ਇੱਧਰ ਨੂੰ ਜਾਣਾ ਆ ਬੇਲਾਂ ਨੇ ਇੱਧਰ ਨੂੰ ਤੁਰਨਾ।
ਹਾਂ, ਹੁਣ ਇਹ ਆਲੇ ਦੁਆਲੇ ਇਹਦੇ ਵੇਲਾਂਗੇ।
ਆ ਇੱਧਰ ਤੁਰ ਪਿਆ ਇਹਦੇ ਜਾਲ ਜਾਲ ਕਰਕੇ ਨਾ।
ਹਾਂ,
ਆਏ ਨੂੰ ਇੱਧਰ ਨੂੰ ਹੋ ਗਈ, ਆਏ ਨੂੰ।
ਲਫਾਫਾ ਲੈ ਕੇ ਜਾਈਂ ਬਤਾਉਂ।
ਚਲੋ ਫਿਰ।
ਜਾ ਲੈ ਕੇ ਆ ਭੱਜ।
ਭਾਜੀ ਘਰ ਨੂੰ ਬਰਫ ਹੀ ਲੈਣੀ ਅੱਜ ਹੈ, ਕੂਲਰ
ਟੋਕਰੀ ਚੱਕ ਲੈ ਇਹਨਾਂ ਨੂੰ।
ਗਰਮੀ ਤਾਂ ਹੋਈ ਪਈ ਹੈ।
ਚ ਪਾਉਣੀ ਹੋਣੀ ਆ।
ਕੂਲਰ 'ਚ ਪਾ ਲਿਆ ਕਰ।
ਉਹਨਾਂ ਦੇ ਬਾਹਰ ਲੈ।
ਹੂੰ।
ਇੱਕ ਵਜਾ ਹਜੇ।
ਇੱਕ ਬਰਫ਼ ਪਈ ਆ ਜੇ। ਚਲੋ ਆਜੋ।
ਗਰਮੀ ਨੇ ਬਸ ਕਰਾਤੀ ਹੈ ਭੈਣੇ, ਗਰਮੀ ਬਸ ਬਹੁਤ ਜ਼ਿਆਦਾ ਹੋ ਗਈ ਹੈ। ਮੀਂਹ ਵੀ ਮਿੰਟ ਮਿੰਟ ਮੀਂਹ ਆ ਜਾਂਦਾ, ਪਰ ਗਰਮੀ ਬਹੁਤ ਜ਼ਿਆਦਾ। ਚਲੋ ਜੀ ਭੈਣੋ, ਸਤਿ ਸ਼੍ਰੀ ਅਕਾਲ। ਅਸੀਂ ਤਾਂ ਉੱਧਰ ਗਏ ਗਏ, ਸਾਡੀ ਤਾਂ ਟੈਂਕੀ ਵੀ ਭਰ ਗਈ ਆ। ਪਾਣੀ ਦੇਖੋ ਕਿਵੇਂ ਛੱਲਾਂ ਮਾਰਦਾ ਉੱਪਰ ਤੱਕ। ਚਲੋ ਇੰਨਾ ਚੰਗਾ ਸੇਵ ਹੋ ਗਿਆ ਥੋੜਾ ਜਿਹਾ ਪਾਣੀ। ਚਲੋ ਕੋਈ ਗੱਲ ਨਹੀਂ, ਅਸੀਂ ਉੱਧਰ ਗਏ ਸੀ। ਨਹੀਂ ਨਹੀਂ, ਮੋਰ ਮੇਰਾ ਜੋ ਬੈਠਾ, ਇਹਨੂੰ ਪਤਾ ਨਹੀਂ ਕੀ ਹੋ ਗਿਆ, ਇਹ ਉੱਥੇ ਜਾ ਕੇ ਬਹਿ ਜਾਂਦਾ। ਇਹਨੂੰ ਹੁੰਦਾ ਹੀ ਨਹੀਂਗਾ। ਇਹਨੂੰ ਕੀ ਹੋ ਗਿਆ ਵੇ? ਤੂੰ ਮੇਰੇ ਨਾਲ ਰੁੱਸ ਗਿਆ? ਇਹ ਮੇਰੇ ਨਾਲ ਰੁੱਸ ਗਿਆ। ਆ ਜਾ, ਆ ਜਾ, ਆ ਜਾ, ਆ ਜਾ। ਰੁੱਸ ਗਿਆ, ਰੁੱਸ ਗਿਆ, ਰੁੱਸ ਗਿਆ ਮੇਰੇ ਨਾਲ ਇਹ। ਚਲੋ ਕੋਈ ਗੱਲ ਨਹੀਂ, ਰੁੱਸ ਜਾਣ ਦੇ, ਇਹਦਾ ਕੰਮ ਹੀ ਹੈ, ਥੋੜੇ ਦਿਨਾਂ ਮਗਰੋਂ ਰੁੱਸ ਜਾਂਦਾ। ਚਲੋ ਜੀ, ਮਿਲਦੇ ਹਾਂ।